ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਅੱਜ ਦੇ ਸਮੇਂ ਦੇ ਵਿੱਚ ਕੁੜੀਆਂ ਭਾਵੇਂ ਤਰੱਕੀ ਕਰ ਰਹੀਆਂ ਨੇ, ਮੁੰਡਿਆਂ ਦੇ ਨਾਲੋਂ ਹਰ ਮੁਕਾਬਲੇ ਦੇ ਵਿੱਚ ਅੱਗੇ ਵਧ ਰਹੀਆਂ ਨੇ, ਪਰ ਫਿਰ ਵੀ ਇਹ ਸਮਾਜ ਕੁੜੀਆਂ ਨੂੰ ਦਾਜ ਦੀ ਬਲੀ ਚਾੜ੍ਹ ਦਿੰਦਾ ਹੈ। ਜੀ ਹਾਂ, ਅਜਿਹਾ ਹੀ ਹੋਇਆ ਪ੍ਰੀਤੀ ਰਾਣੀ ਦੇ ਨਾਲ, ਜਿਸ ਦੀ ਉਮਰ ਮਹਿਜ਼ ਹਜੇ 20 ਸਾਲ ਦੱਸੀ ਜਾ ਰਹੀ ਹੈ। 1 ਸਾਲ ਪਹਿਲਾਂ ਉਸ ਦਾ ਵਿਆਹ ਹੁੰਦਾ ਹੈ 1 ਜਨਵਰੀ 2024 ਨੂੰ। ਜੀ ਹਾਂ, 3 ਮਹੀਨੇ ਨਵਜਾਤ ਬੱਚੇ ਦੀ ਉਹ ਮਾਂ ਹੈ। ਸਹੁਰੇ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਇਲਜ਼ਾਮ ਨੇ ਜਿਹੜੇ ਪ੍ਰੀਤੀ ਰਾਣੀ ਯਾਨੀ ਕਿ ਮ੍ਰਿਤਕ ਮਹਿਲਾ ਦੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਉਸਦੇ ਸਹੁਰੇ ਪਰਿਵਾਰ ਤੇ ਲਗਾਏ ਗਏ ਨੇ। ਕਿਹਾ ਗਿਆ ਕਿ ਦਾਜ ਦੀ ਮੰਗ ਕੀਤੀ ਜਾਂਦੀ ਸੀ, ਵਿਆਹ ਤੋਂ ਕੁਝ ਕੁ ਸਮੇਂ ਬਾਅਦ ਹੀ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਉਸ ਤੋਂ ਬਾਅਦ ਕਤਲ ਦੇ ਨੇ ਜਿਹੜੇ ਇਲਜ਼ਾਮ ਲਗਾਏ ਗਏ ਨੇ। ਜੀ ਹਾਂ, ਉਸ ਦੀ ਮੌਤ ਹੋ ਗਈ ਹੈ। ਸੋ 3 ਮਹੀਨਿਆਂ ਦਾ ਨਵਜਾਤ ਬੱਚਾ ਰੋਂਦਾ ਕੁਰਲਾਉਂਦਾ ਛੱਡ ਗਿਆ। ਹਾਲਾਂਕਿ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਵਿਚਾਰੇ ਮਾਪਿਆਂ ਤੇ ਕੀ ਬੀਤਦੀ ਹੋਏਗੀ। ਤਾਂ ਮਾਮਲਾ ਪਟਿਆਲਾ ਤੋਂ ਸਾਹਮਣੇ ਹੈ, ਤਾਂ ਉਹ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ।
ਕਿਹੜੀ ਜਗ੍ਹਾ ਰਹਿੰਦੇ ਹੋ?
ਸ਼ਤਰਾਣੇ ਜੀ।
ਕੀ ਗੱਲ ਹੈ ਜੀ, ਦੱਸ ਦਿਓ।
ਇੱਥੇ ਪਿੰਡ ਸੁਰਕੜੇ ਫਾਰਮ ਸਾਡੀ ਕੁੜੀ ਮਾਰਤੀ ਜੀ ਉਹਨਾਂ ਨੇ।
ਕਿਹਨਾਂ ਨੇ ਮਾਰੀ?
ਸਹੁਰੇ ਪਰਿਵਾਰ ਨੇ ਉਹਨਾਂ ਨੇ ਕੁੜੀ ਮਾਰਤੀ। ਕੱਲ੍ਹ ਮੌਜੂਦਾ ਉੱਥੋਂ ਮਤਲਬ ਦਾਜ ਦਹੇਜ ਦੀ ਮੰਗ ਕਰਦਾ ਸੀ ਉਹ। ਦਾਜ ਦਹੇਜ ਦੀ ਮੰਗ ਕਰਕੇ ਕੁੜੀ ਨੂੰ ਤੰਗ ਰੱਖਦਾ ਸੀ। 1 ਸਾਲ 3 ਮਹੀਨੇ ਹੋਏ ਨੇ ਵਿਆਹ ਨੂੰ ਵੀ। ਇੰਨੇ ਪ੍ਰਤੀ ਉਹ ਝਗੜੇ ਮਾਰਦਾ ਸੀ, ਕੁੱਟਦਾ ਸੀ ਅਤੇ ਹਰੇਕ ਮਹੀਨੇ ਕੁੜੀ ਘਰ ਆ ਜਾਂਦੀ ਸੀ ਲੜ ਉਹ ਕਰਕੇ, ਫਿਰ ਉਹ ਲੈ ਜਾਂਦਾ ਸੀ, ਫਿਰ ਉਹ ਮਿੰਨਤ ਮੁੰਨਤ ਕਰਕੇ ਲੈ ਜਾਂਦੇ ਸੀ ਸਾਡੇ ਤੋਂ।
ਕੀ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਸੁਰਕੜਾ ਫਾਰਮ।
ਨਾਮ ਕੀ ਹੈ?
ਮੇਜਰ।
ਇਹ ਜਿਹਨਾਂ ਦੇ ਉੱਪਰ ਐਲੀਗੇਸ਼ਨ ਲਾ ਰਹੇ ਤੁਸੀਂ ਮਾਰਾ ਜਿਹਨਾਂ ਦਾ, ਕੌਣ ਕੌਣ ਹੈ ਜੀ?
ਉਹ ਉਹਦੀ ਭੈਣ ਹੈ ਮੇਜਰ ਦੀ, ਦੋ ਭੈਣਾਂ ਨੇ, ਦੋ ਜੀਜੇ ਨੇ, ਇੱਕ ਉਹਦਾ ਡੈਡੀ ਹੈ ਅਤੇ ਇੱਕ ਉਹਦਾ ਵੱਡਾ ਭਰਾ ਹੈ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਤੇ ਹਾਲੇ ਸਾਨੂੰ ਤਾਂ ਕੁਛ ਨਹੀਂ ਪਤਾ ਲੱਗਿਆ ਜੀ।
ਮਾਰਿਆ ਕਿਵੇਂ ਆ ਮਤਲਬ?
ਮਾਰਿਆ ਤਾਂ ਗਲ ਘੋਟ ਕੇ ਮਾਰਿਆ ਹੋਇਆ ਜੀ, ਜਿਹੜੀ ਚੀਜ਼ ਆਪਾਂ ਨੂੰ ਦਿਖੀ ਹੈ। ਫਿਰ ਉਹਨੂੰ ਫਾਹੇ ਦਿੱਤਾ ਕੀ ਦਿੱਤਾ, ਇਹ ਚੀਜ਼ਾਂ ਸਾਨੂੰ ਕੁਛ ਨਹੀਂ ਦੱਸਿਆ ਉਹਨੇ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਤਾਂ ਇਹ ਹੈ ਇਨਸਾਫ ਮਿਲੇ ਸਾਨੂੰ ਤੇ ਜੀ ਬਸ।
मेरे दहेज के ऊपर मेरी बेटी मार दी उनने।
ਕਿਹਨਾਂ ਨੇ ਮਾਰੀ ਹੈ?
मेजर सिंह ने। ये सारे परिवार ने लड़के ही मारी है। दहेज के ऊपर कलेश, जद की ब्याह है, साल होया ब्याह होया है, कलेश रबदा 10 दिन बाद ही कलेश करवे लगो। दहेज मांगना मैंने, फोन मांगना, मोटरसाइकिल मांगनी, पीसा मांगनी, सगन स्कीम के पीसा भी रख लिए मैंने। बस यही रोले में मेरी बेटी खपा दी। अब ब्याह नु 1 ਸਾਲ, ਜਨਵਰੀ, 1 ਜਨਵਰੀ ਦਾ ਸੀ, ਹੁਣ ਜਨਵਰੀ ਨੂੰ ਲਾ ਕੇ ਦੇ 3 ਮਹੀਨੇ ਉੱਪਰ ਹੋ ਗਏ ਨੇ ਬਸ।
ਕਿੰਨੇ ਸਾਲ ਹੋ ਗਏ ਵਿਆਹ ਨੂੰ? ਬੱਚਾ ਵੀ ਹੈ ਕੋਈ?
ਹਾਂ, 2-2.5 ਮਹੀਨੇ ਦਾ ਬੱਚਾ, 3 ਮਹੀਨੇ ਦਾ।
ਉਹਦਾ ਜਵਾਈ ਕੀ ਕੰਮ ਕਰਦਾ ਸੀ ਉਹਦਾ?
ਫਲੈਕਸ ਦਾ ਜੀ, ਫਲੈਕਸ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਹਾਂਜੀ।
ਤੁਹਾਨੂੰ ਕਦੋਂ ਪਤਾ ਚੱਲਿਆ ਮਰ ਗਈ ਉਹਨੇ ਡੈਥ?
ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੀ ਕੁੜੀ ਮਾਰਤੀ, ਤੁਸੀਂ ਆ ਜਾਓ ਇੱਥੇ।
ਪਹਿਲਾਂ ਵੀ ਕਦੇ ਐਵੇਂ ਕੁੱਟ ਮਾਰ ਕੁੱਟ ਕਰ?
ਪਹਿਲਾਂ ਮਾਰਦਾ ਸੀ, ਛੇੜਦਾ ਸੀ, ਅਸੀਂ ਘਰੇ ਲੈ ਜਾਂਦੇ ਸੀ, ਫੇਰ ਮਾਰਦਾ ਸੀ, ਛੇੜਦਾ ਸੀ, ਫੇਰ ਅਸੀਂ ਘਰੇ ਲੈ ਜਾਂਦੇ। ਬਸ ਰਾਜ ਹੀ ਰਿਸ਼ਤੇ ਨਾਲ ਫੇਰ ਲਿਆਂਦਾ ਸੀ, ਪੈਰਾਂ ਫੜਦਾ, ਗਿੜਗੜਾਉਂਦਾ, ਸਾਰਾ ਕੁਝ ਕਰਦਾ, ਫੇਰ ਅਸੀਂ ਭੇਜਦੇ ਸੀ। ਫੇਰ ਸਾਨੂੰ ਡਰਾਬੇ ਦਿੰਦਾ ਸੀ, ਮੈਂ ਮਰ ਜਾਵਾਂਗਾ, ਇਹਨੂੰ ਮਾਰ ਦਾਂਗਾ, ਕੁੜੀ ਦੇ ਜਵਾਕ ਹੋਣਾ ਸੀ ਹੋਣ ਵਾਲਾ ਸੀ, ਤਾਂ ਕਰਕੇ ਅਸੀਂ ਫੇਰ ਚੁੱਪ ਕਰ ਦਿੰਦੇ ਸੀ। ਮੈਂ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੰਭਲ ਜੂਗਾ, ਸੰਭਲ ਜੂਗਾ। ਇਹਨੇ ਦਹੇਜ ਦੀ ਮੰਗ ਬੰਦ ਨਹੀਂ ਕੀਤੀ, ਕੁੜੀ ਮਾਰਤੀ ਸਾਡੀ ਦਹੇਜ ਦੇ ਉੱਤੇ ਨੇ, ਪਰ ਇਹਨੇ ਮੰਗ ਨਹੀਂ ਬੰਦ ਨਹੀਂ ਕੀਤੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਜਿਵੇਂ ਮੇਰੀ ਕੁੜੀ ਮਾਰੀ, ਸਾਰੇ ਟੱਬਰ ਨੂੰ ਇੱਥੇ ਮੌਜੂਦਾ ਕਰੋ ਲਿਆ ਕੇ, ਸਾਰਾ ਪਰਿਵਾਰ ਵੱਲੋਂ ਉਹਦੇ ਸਾਰਿਆਂ ਨੂੰ ਇੱਥੇ ਲਾ ਕੇ ਉਹ ਕਰੋ, ਕਸਟਡੀ ਤੇ ਲਓ ਤੇ ਮੈਨੂੰ ਇਨਸਾਫ ਦਿਵਾਓ।
ਥਾਣਾ ਕਿਹੜਾ ਪੈਂਦਾ?
ਸਨੌਰ। ਕੱਲ੍ਹ ਦੇ ਅਸੀਂ ਫਿਰ ਰਹੇ ਨੇ, ਕੱਲ੍ਹ ਦੇ ਮੇਰੀ ਕੁੜੀਆਂ 2 ਵਜੇ ਦੀ ਕੁੜੀਆਂ ਅਸੀਂ ਚੁੱਕ ਕੇ ਲਿਆਈ ਹੋਈ ਹੈ। ਕੱਲ੍ਹ ਦੇ ਫਿਰ ਰਹੇ ਨੇ, ਕੱਲ੍ਹ ਦਾ ਸਾਨੂੰ ਕੋਈ ਕਾਰਵਾਈ ਕੁਛ ਨਹੀਂ ਹੋਈ, ਨਾ ਥਾਣੇਦਾਰ ਕਰਦੇ, ਨਾ ਕੁਛ ਨਹੀਂ ਕਰਦੇ। ਕੱਲ੍ਹ ਦੇ ਅਸੀਂ ਐਂ ਪਰੇਸ਼ਾਨ ਹੋਏ ਫਿਰ ਰਹੇ ਨੇ।
ਇਹ ਸਿੰਘ ਅੰਗਰੇਜ਼ ਸਿੰਘ।
ਪੂਰਾ ਕੀ ਮਾਮਲਾ ਹੈ ਜਿਹੜਾ ਕੁੜੀ ਦਾ?
ਇਹ ਜੋ ਸਾਨੂੰ ਕੱਲ ਟੈਲੀਫੋਨ ਆਇਆ ਸੀ ਉੱਥੋਂ ਪਿੰਡ ਸਰਕੜੇ ਫਾਰਮ ਤੋਂ ਤੇ ਐਂ ਕਰਕੇ ਲੇਡੀ ਜੀ ਜਿਹੜੀ ਉਹ ਵੀ ਮਾਰਤੀ ਹੈ। ਤੇ ਅਸੀਂ ਉੱਥੇ ਗਏ ਸੀ ਤੇ ਲਿਆ ਕੇ ਫਿਰ ਪਰਚਾ ਦਿੱਤਾ ਉਹਦੇ ਮੁੰਡੇ ਦੇ, ਉਹਦੇ ਘਰ ਵਾਲੇ ਦੇ ਖਿਲਾਫ, ਮੇਜਰ ਸਿੰਘ ਸਾਨਾ ਵਜ਼ੀਰ ਸਿੰਘ, ਦੋ ਉਹਦੀਆਂ ਭੈਣਾਂ, ਦੋ ਜੀਜੇ, ਇਹਨਾਂ ਦੇ ਮਸਲੇ ਖਿਲਾਫ ਅਸੀਂ FIR lodge ਕੀਤੀ।
ਸਰ, ਮੈਂ ਕੁੜੀ ਨੂੰ ਪਹਿਲਾਂ ਹੀ ਕੰਮ ਕਰਦਾ ਪਿੱਛੇ ਕੋਈ ਐਕਟਿੰਗ ਦਾ ਹੈ?
ਹਾਂਜੀ, ਡੋਰੀ ਐਕਟ ਨਾਲ ਹੀ ਹੋਇਆ।
ਕਿਹੜੀ ਗੋਲੀ ਐਕਟ ਤਹਿਤ ਦਿੱਤਾ?
ਹਾਂਜੀ, ਡੋਰੀ ਐਕਟ ਤਹਿਤ ਪਰਚਾ ਦਿੱਤਾ।
ਤੇ ਹਾਲੇ ਗ੍ਰਿਫਤਾਰੀ ਤਾਂ ਹੋਣੀ ਨਹੀਂ?
ਨਹੀਂ, ਗ੍ਰਿਫਤਾਰੀ ਨਹੀਂ ਹੋਈ।
ਹਾਲੇ ਫਰਾਰ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਅੱਜ ਦੇ ਸਮੇਂ ਦੇ ਵਿੱਚ ਕੁੜੀਆਂ ਭਾਵੇਂ ਤਰੱਕੀ ਕਰ ਰਹੀਆਂ ਨੇ, ਮੁੰਡਿਆਂ ਦੇ ਨਾਲੋਂ ਹਰ ਮੁਕਾਬਲੇ ਦੇ ਵਿੱਚ ਅੱਗੇ ਵਧ ਰਹੀਆਂ ਨੇ, ਪਰ ਫਿਰ ਵੀ ਇਹ ਸਮਾਜ ਕੁੜੀਆਂ ਨੂੰ ਦਾਜ ਦੀ ਬਲੀ ਚਾੜ੍ਹ ਦਿੰਦਾ ਹੈ। ਜੀ ਹਾਂ, ਅਜਿਹਾ ਹੀ ਹੋਇਆ ਪ੍ਰੀਤੀ ਰਾਣੀ ਦੇ ਨਾਲ, ਜਿਸ ਦੀ ਉਮਰ ਮਹਿਜ਼ ਹਜੇ 20 ਸਾਲ ਦੱਸੀ ਜਾ ਰਹੀ ਹੈ। 1 ਸਾਲ ਪਹਿਲਾਂ ਉਸ ਦਾ ਵਿਆਹ ਹੁੰਦਾ ਹੈ 1 ਜਨਵਰੀ 2024 ਨੂੰ। ਜੀ ਹਾਂ, 3 ਮਹੀਨੇ ਨਵਜਾਤ ਬੱਚੇ ਦੀ ਉਹ ਮਾਂ ਹੈ। ਸਹੁਰੇ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਇਲਜ਼ਾਮ ਨੇ ਜਿਹੜੇ ਪ੍ਰੀਤੀ ਰਾਣੀ ਯਾਨੀ ਕਿ ਮ੍ਰਿਤਕ ਮਹਿਲਾ ਦੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਉਸਦੇ ਸਹੁਰੇ ਪਰਿਵਾਰ ਤੇ ਲਗਾਏ ਗਏ ਨੇ। ਕਿਹਾ ਗਿਆ ਕਿ ਦਾਜ ਦੀ ਮੰਗ ਕੀਤੀ ਜਾਂਦੀ ਸੀ, ਵਿਆਹ ਤੋਂ ਕੁਝ ਕੁ ਸਮੇਂ ਬਾਅਦ ਹੀ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਉਸ ਤੋਂ ਬਾਅਦ ਕਤਲ ਦੇ ਨੇ ਜਿਹੜੇ ਇਲਜ਼ਾਮ ਲਗਾਏ ਗਏ ਨੇ। ਜੀ ਹਾਂ, ਉਸ ਦੀ ਮੌਤ ਹੋ ਗਈ ਹੈ। ਸੋ 3 ਮਹੀਨਿਆਂ ਦਾ ਨਵਜਾਤ ਬੱਚਾ ਰੋਂਦਾ ਕੁਰਲਾਉਂਦਾ ਛੱਡ ਗਿਆ। ਹਾਲਾਂਕਿ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਵਿਚਾਰੇ ਮਾਪਿਆਂ ਤੇ ਕੀ ਬੀਤਦੀ ਹੋਏਗੀ। ਤਾਂ ਮਾਮਲਾ ਪਟਿਆਲਾ ਤੋਂ ਸਾਹਮਣੇ ਹੈ, ਤਾਂ ਉਹ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ।
ਕਿਹੜੀ ਜਗ੍ਹਾ ਰਹਿੰਦੇ ਹੋ?
ਸ਼ਤਰਾਣੇ ਜੀ।
ਕੀ ਗੱਲ ਹੈ ਜੀ, ਦੱਸ ਦਿਓ।
ਇੱਥੇ ਪਿੰਡ ਸੁਰਕੜੇ ਫਾਰਮ ਸਾਡੀ ਕੁੜੀ ਮਾਰਤੀ ਜੀ ਉਹਨਾਂ ਨੇ।
ਕਿਹਨਾਂ ਨੇ ਮਾਰੀ?
ਸਹੁਰੇ ਪਰਿਵਾਰ ਨੇ ਉਹਨਾਂ ਨੇ ਕੁੜੀ ਮਾਰਤੀ। ਕੱਲ੍ਹ ਮੌਜੂਦਾ ਉੱਥੋਂ ਮਤਲਬ ਦਾਜ ਦਹੇਜ ਦੀ ਮੰਗ ਕਰਦਾ ਸੀ ਉਹ, ਦਾਜ ਦੀ ਮੰਗ ਕਰਕੇ ਕੁੜੀ ਨੂੰ ਤੰਗ ਰੱਖਦਾ ਸੀ। 1 ਸਾਲ 3 ਮਹੀਨੇ ਹੋਏ ਨੇ ਵਿਆਹ ਨੂੰ ਵੀ, ਇੰਨੇ ਪ੍ਰਤੀ ਉਹ ਝਗੜੇ ਮਾਰਦਾ ਸੀ, ਕੁੱਟਦਾ ਸੀ ਅਤੇ ਹਰੇਕ ਮਹੀਨੇ ਕੁੜੀ ਘਰ ਆ ਜਾਂਦੀ ਸੀ ਲੜ ਉਹ ਕਰਕੇ, ਫਿਰ ਉਹ ਲੈ ਜਾਂਦਾ ਸੀ, ਫਿਰ ਉਹ ਮਿੰਨਤ ਮੁੰਨਤ ਕਰਕੇ ਲੈ ਜਾਂਦੇ ਸੀ ਸਾਡੇ ਤੋਂ।
ਕੀ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਸੁਰਕੜਾ ਫਾਰਮ।
ਨਾਮ ਕੀ ਹੈ?
ਮੇਜਰ।
ਇਹ ਜਿਹਨਾਂ ਦੇ ਉੱਪਰ ਐਲੀਗੇਸ਼ਨ ਲਾ ਰਹੇ ਤੁਸੀਂ ਮਾਰਾ ਜਿਹਨਾਂ ਦਾ, ਕੌਣ ਕੌਣ ਹੈ ਜੀ?
ਉਹ ਉਹਦੀ ਭੈਣ ਹੈ ਮੇਜਰ ਦੀ, ਦੋ ਭੈਣਾਂ ਨੇ, ਦੋ ਜੀਜੇ ਨੇ, ਇੱਕ ਉਹਦਾ ਡੈਡੀ ਹੈ ਅਤੇ ਇੱਕ ਉਹਦਾ ਵੱਡਾ ਭਰਾ ਹੈ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ 'ਤੇ ਹਾਲੇ ਸਾਨੂੰ ਤਾਂ ਕੁਛ ਨਹੀਂ ਪਤਾ ਲੱਗਿਆ ਜੀ।
ਮਾਰਿਆ ਕਿਵੇਂ ਆ ਮਤਲਬ?
ਮਾਰਿਆ ਤਾਂ ਗਲ ਘੋਟ ਕੇ ਮਾਰਿਆ ਹੋਇਆ ਜੀ, ਜਿਹੜੀ ਚੀਜ਼ ਆਪਾਂ ਨੂੰ ਦਿਖੀ ਹੈ। ਫਿਰ ਉਹਨੂੰ ਫਾਹੇ ਦਿੱਤਾ ਕੀ ਦਿੱਤਾ, ਇਹ ਚੀਜ਼ਾਂ ਸਾਨੂੰ ਕੁਛ ਨਹੀਂ ਦੱਸਿਆ ਇਹਨੇ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਤਾਂ ਇਹ ਹੈ ਇਨਸਾਫ ਮਿਲੇ ਸਾਨੂੰ ਤੇ ਜੀ ਬਸ।
मेरे दहेज के ऊपर मेरी बेटी मार दी उनने।
ਕਿਹਨਾਂ ਨੇ ਮਾਰੀ ਹੈ?
मेजर सिंह ने। ये सारे परिवार ने रल के ही मारी है। दहेज के ऊपर कलेश, जद की ब्याह है, साल होया ब्याह होया है, कलेश रब दा 10 दिन बाद ही कलेश करवे लगो। दहेज मांगना मैंने, फोन मांगना, मोटरसाइकिल मांगनी, पीसा मांगनी, सगन स्कीम के पीसा भी रख लिए मैंने। बस यही रोले में मेरी बेटी खपा दी। अब ਵਿਆਹ ਨੂੰ 1 ਸਾਲ, ਜਨਵਰੀ 1 ਜਨਵਰੀ ਦਾ ਸੀ, ਹੁਣ ਜਨਵਰੀ ਨੂੰ ਲਾ ਕੇ ਦੇ 3 ਮਹੀਨੇ ਉੱਪਰ ਹੋ ਗਏ ਨੇ ਬਸ।
ਕਿੰਨੇ ਸਾਲ ਹੋ ਗਏ ਵਿਆਹ ਨੂੰ? ਬੱਚਾ ਵੀ ਹੈ ਕੋਈ?
ਹਾਂ, 2-2.5 ਮਹੀਨੇ ਦਾ ਬੱਚਾ, 3 ਮਹੀਨੇ ਦਾ।
ਤੁਹਾਡਾ ਜਵਾਈ ਕੀ ਕੰਮ ਕਰਦਾ ਸੀ ਤੁਹਾਡਾ?
ਫਲੈਕਸ ਦਾ ਜੀ, ਫਲੈਕਸ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਹਾਂਜੀ।
ਤੁਹਾਨੂੰ ਕਦੋਂ ਪਤਾ ਚੱਲਿਆ ਮਰ ਗਈ ਉਹਨੇ ਤੇ?
ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੀ ਕੁੜੀ ਮਾਰਤੀ, ਤੁਸੀਂ ਆ ਜਾਓ ਇੱਥੇ।
ਪਹਿਲਾਂ ਵੀ ਕਦੇ ਐਵੇਂ ਕੁੱਟ ਮਾਰ ਕੁੱਟ ਕਰਦੇ?
ਪਹਿਲਾਂ ਮਾਰਦਾ ਸੀ, ਛੇੜਦਾ ਸੀ, ਅਸੀਂ ਘਰੇ ਲੈ ਜਾਂਦੇ ਸੀ, ਫੇਰ ਮਾਰਦਾ ਸੀ, ਛੇੜਦਾ ਸੀ, ਫੇਰ ਅਸੀਂ ਘਰੇ ਲੈ ਜਾਂਦੇ। ਬਸ ਰਾਜੀ ਰਿਸ਼ਤੇ ਨਾਲ ਫੇਰ ਲਿਆਂਦਾ ਸੀ, ਪੈਰਾਂ ਫੜਦਾ, ਗਿੜਗੜਾਉਂਦਾ, ਸਾਰਾ ਕੁਛ ਕਰਦਾ, ਫੇਰ ਅਸੀਂ ਭੇਜਦੇ ਸੀ। ਫੇਰ ਸਾਨੂੰ ਡਰਾਬੇ ਦਿੰਦਾ ਸੀ, ਮੈਂ ਮਰ ਜਾਵਾਂਗਾ, ਇਹਨੂੰ ਮਾਰ ਦਾਂਗਾ, ਕੁੜੀ ਦੇ ਜਵਾਕ ਹੋਣਾ ਸੀ ਉਹ ਨਾਲ ਅਸੀਂ ਤਾਂ ਕਰਕੇ ਅਸੀਂ ਫੇਰ ਚੁੱਪ ਕਰ ਦਿੰਦੇ ਸੀ। ਮੈਂ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੰਭਲ ਜੂਗਾ, ਸੰਭਲ ਜੂਗਾ। ਇਹਨੇ ਦਹੇਜ ਦੀ ਮੰਗ ਬੰਦ ਨਹੀਂ ਕੀਤੀ, ਕੁੜੀ ਮਾਰਤੀ ਸਾਡੀ ਦਹੇਜ ਦੇ ਉੱਤੇ ਨੇ, ਪਰ ਇਹਨੇ ਮੰਗ ਨਹੀਂ ਬੰਦ ਨਹੀਂ ਕੀਤੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਜਿਵੇਂ ਮੇਰੀ ਕੁੜੀ ਮਾਰੀ, ਸਾਰੇ ਟੱਬਰ ਨੂੰ ਇੱਥੇ ਮੌਜੂਦਾ ਕਰੋ ਲਿਆ ਕੇ, ਸਾਰਾ ਪਰਿਵਾਰ ਵੱਲੋਂ ਉਹਦੇ ਸਾਰਿਆਂ ਨੂੰ ਇੱਥੇ ਲਾ ਕੇ ਉਹ ਕਰੋ, ਕਸਟਡੀ ਤੇ ਲਓ ਤੇ ਮੈਨੂੰ ਇਨਸਾਫ ਦਿਵਾਓ।
ਥਾਣਾ ਕਿਹੜਾ ਪੈਂਦਾ?
ਸਨੌਰ। ਕੱਲ੍ਹ ਦੇ ਅਸੀਂ ਫਿਰ ਰਹੇ ਨੇ, ਕੱਲ੍ਹ ਦੇ ਮੇਰੀ ਕੁੜੀਆਂ 2 ਵਜੇ ਦੀ ਕੁੜੀਆਂ ਅਸੀਂ ਚੁੱਕ ਕੇ ਲਿਆਈ ਹੋਈ ਹੈ। ਕੱਲ੍ਹ ਦੇ ਫਿਰ ਰਹੇ ਨੇ, ਕੱਲ੍ਹ ਦਾ ਸਾਨੂੰ ਕੋਈ ਕਾਰਵਾਈ ਕੁਛ ਨਹੀਂ ਹੋਈ, ਨਾ ਥਾਣੇਦਾਰ ਕਰਦੇ, ਨਾ ਕੁਛ ਨਹੀਂ ਕਰਦੇ। ਕੱਲ੍ਹ ਦੇ ਅਸੀਂ ਐਂ ਪਰੇਸ਼ਾਨ ਹੋਏ ਫਿਰ ਰਹੇ ਨੇ।
ਇਹ ਸਿੰਘ ਅੰਗਰੇਜ਼ ਸਿੰਘ।
ਸਰ, ਪੂਰਾ ਕੀ ਮਾਮਲਾ ਹੈ ਜਿਹੜਾ ਕੁੜੀ ਦਾ?
ਇਹ ਜੋ ਸਾਨੂੰ ਕੱਲ ਟੈਲੀਫੋਨ ਆਇਆ ਸੀ ਉੱਥੋਂ ਪਿੰਡ ਸਰਕੜੇ ਫਾਰਮ ਤੋਂ ਤੇ ਐਂ ਕਰਕੇ ਲੇਡੀ ਜਿਹੜੀ ਉਹ ਸੀ ਮਾਰਤੀ ਹੈ। ਤੇ ਅਸੀਂ ਉੱਥੇ ਗਏ ਸੀ ਤੇ ਲਿਆ ਕੇ ਉਹਦੇ ਪਰਚਾ ਦਿੱਤਾ ਉਹਦੇ ਮੁੰਡੇ ਦੇ, ਉਹਦੇ ਘਰ ਦੇ ਖਿਲਾਫ, ਮੇਜਰ ਸਿੰਘ ਸਾਨਾ ਵਜ਼ੀਰ ਸਿੰਘ, ਦੋ ਉਹਦੀਆਂ ਭੈਣਾਂ, ਦੋ ਜੀਜੇ, ਇਹਨਾਂ ਦੇ ਮਤਲਬ ਖਿਲਾਫ ਅਸੀਂ FIR lodge ਕੀਤੀ।
ਸਰ, ਇਹ ਕੁੜੀ ਨੂੰ ਪਹਿਲਾਂ ਵੀ ਕਾਰਵਾਈ ਕੀਤੀ?
ਹਾਂ ਹਾਂਜੀ, ਡੋਰੀ ਐਕਟ ਨਾਲ ਹੀ ਹੋਇਆ।
ਡੋਰੀ ਐਕਟ ਵੀ ਲਗਾਇਆ? ਕਿਹੜੀ ਤਾਂ ਡੋਰੀ ਐਕਟ ਤਹਿਤ ਪਰਚਾ
ਹਾਂਜੀ, ਡੋਰੀ ਐਕਟ ਤਹਿਤ ਪਰਚਾ ਦਿੱਤਾ।
ਤੇ ਹਾਲੇ ਗ੍ਰਿਫਤਾਰੀ ਤਾਂ ਹੋਣੀ ਨਹੀਂ ਹੋਈ?
ਨਹੀਂ, ਗ੍ਰਿਫਤਾਰੀ ਨਹੀਂ ਹੋਈ।
ਹਾਲੇ ਫਰਾਰ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਅੱਜ ਦੇ ਸਮੇਂ ਦੇ ਵਿੱਚ ਕੁੜੀਆਂ ਭਾਵੇਂ ਤਰੱਕੀ ਕਰ ਰਹੀਆਂ ਨੇ, ਮੁੰਡਿਆਂ ਦੇ ਨਾਲੋਂ ਹਰ ਮੁਕਾਬਲੇ ਦੇ ਵਿੱਚ ਅੱਗੇ ਵਧ ਰਹੀਆਂ ਨੇ, ਪਰ ਫਿਰ ਵੀ ਇਹ ਸਮਾਜ ਕੁੜੀਆਂ ਨੂੰ ਦਾਜ ਦੀ ਬਲੀ ਚਾੜ੍ਹ ਦਿੰਦਾ ਹੈ। ਜੀ ਹਾਂ, ਅਜਿਹਾ ਹੀ ਹੋਇਆ ਪ੍ਰੀਤੀ ਰਾਣੀ ਦੇ ਨਾਲ, ਜਿਸ ਦੀ ਉਮਰ ਮਹਿਜ਼ ਹਜੇ 20 ਸਾਲ ਦੱਸੀ ਜਾ ਰਹੀ ਹੈ। 1 ਸਾਲ ਪਹਿਲਾਂ ਉਸ ਦਾ ਵਿਆਹ ਹੁੰਦਾ ਹੈ 1 ਜਨਵਰੀ 2024 ਨੂੰ। ਜੀ ਹਾਂ, 3 ਮਹੀਨੇ ਨਵਜਾਤ ਬੱਚੇ ਦੀ ਉਹ ਮਾਂ ਹੈ। ਸਹੁਰੇ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਇਲਜ਼ਾਮ ਨੇ ਜਿਹੜੇ ਪ੍ਰੀਤੀ ਰਾਣੀ ਯਾਨੀ ਕਿ ਮ੍ਰਿਤਕ ਮਹਿਲਾ ਦੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਉਸਦੇ ਸਹੁਰੇ ਪਰਿਵਾਰ ਤੇ ਲਗਾਏ ਗਏ ਨੇ। ਕਿਹਾ ਗਿਆ ਕਿ ਦਾਜ ਦੀ ਮੰਗ ਕੀਤੀ ਜਾਂਦੀ ਸੀ, ਵਿਆਹ ਤੋਂ ਕੁਝ ਕੁ ਸਮੇਂ ਬਾਅਦ ਹੀ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਉਸ ਤੋਂ ਬਾਅਦ ਕਤਲ ਦੇ ਨੇ ਜਿਹੜੇ ਇਲਜ਼ਾਮ ਲਗਾਏ ਗਏ ਨੇ। ਜੀ ਹਾਂ, ਉਸ ਦੀ ਮੌਤ ਹੋ ਗਈ ਹੈ। ਸੋ 3 ਮਹੀਨਿਆਂ ਦਾ ਨਵਜਾਤ ਬੱਚਾ ਰੋਂਦਾ ਕੁਰਲਾਉਂਦਾ ਛੱਡ ਗਿਆ। ਹਾਲਾਂਕਿ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਵਿਚਾਰੇ ਮਾਪਿਆਂ ਤੇ ਕੀ ਬੀਤਦੀ ਹੋਏਗੀ। ਤਾਂ ਮਾਮਲਾ ਪਟਿਆਲਾ ਤੋਂ ਸਾਹਮਣੇ ਹੈ, ਤਾਂ ਉਹ ਇੱਕ ਵਾਰ ਤਸਵੀਰਾਂ ਦੇਖ ਲੈਂਦੇ ਹਾਂ।
ਕਿਹੜੀ ਜਗ੍ਹਾ ਰਹਿੰਦੇ ਹੋ?
ਸ਼ਤਰਾਣੇ ਜੀ।
ਕੀ ਗੱਲ ਹੈ ਜੀ, ਦੱਸ ਦਿਓ।
ਇੱਥੇ ਪਿੰਡ ਸੁਰਕੜੇ ਫਾਰਮ ਸਾਡੀ ਕੁੜੀ ਮਾਰਤੀ ਜੀ ਉਹਨਾਂ ਨੇ,
ਕਿਹਨਾਂ ਨੇ ਮਾਰੀ?
ਸਹੁਰੇ ਪਰਿਵਾਰ ਨੇ ਉਹਨਾਂ ਨੇ ਕੁੜੀ ਮਾਰਤੀ। ਕੱਲ੍ਹ ਮੌਜੂਦਾ ਉੱਥੋਂ ਮਤਲਬ ਦਾਜ ਦਹੇਜ ਦੀ ਮੰਗ ਕਰਦਾ ਸੀ ਉਹ, ਦਾਜ ਦਹੇਜ ਦੀ ਮੰਗ ਕਰਕੇ ਕੁੜੀ ਨੂੰ ਤੰਗ ਰੱਖਦਾ ਸੀ। 1 ਸਾਲ 3 ਮਹੀਨੇ ਹੋਏ ਨੇ ਵਿਆਹ ਨੂੰ ਵੀ, ਇੰਨੇ ਪ੍ਰਤੀ ਉਹ ਝਗੜੇ ਮਾਰਦਾ ਸੀ, ਕੁੱਟਦਾ ਸੀ ਅਤੇ ਹਰੇਕ ਮਹੀਨੇ ਕੁੜੀ ਘਰ ਆ ਜਾਂਦੀ ਸੀ ਲੜ ਉਹ ਕਰਕੇ, ਫਿਰ ਉਹ ਲੈ ਜਾਂਦਾ ਸੀ, ਫਿਰ ਉਹ ਮਿੰਨਤ ਮੁੰਨਤ ਕਰਕੇ ਲੈ ਜਾਂਦੇ ਸੀ ਸਾਡੇ ਤੋਂ।
ਕੀ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਸੁਰਕੜਾ ਫਾਰਮ।
ਨਾਮ ਕੀ ਹੈ?
ਮੇਜਰ।
ਨਹੀਂ, ਜਿਹਨਾਂ ਦੇ ਉੱਪਰ ਐਲੀਗੇਸ਼ਨ ਲਾ ਰਹੇ ਤੁਸੀਂ ਮਾਰਾ ਜਿਹਨਾਂ ਦਾ, ਕੌਣ ਕੌਣ ਹੈ ਜੀ?
ਉਹ ਉਹਦੀ ਭੈਣ ਹੈ ਮੇਜਰ ਦੀ, ਦੋ ਭੈਣਾਂ ਨੇ, ਦੋ ਜੀਜੇ ਨੇ, ਇੱਕ ਉਹਦਾ ਡੈਡੀ ਹੈ ਅਤੇ ਇੱਕ ਉਹਦਾ ਵੱਡਾ ਭਰਾ ਹੈ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਾਰਵਾਈ 'ਤੇ ਹਾਲੇ ਸਾਨੂੰ ਤਾਂ ਕੁਛ ਨਹੀਂ ਪਤਾ ਲੱਗਿਆ ਜੀ।
ਮਾਰਿਆ ਕਿਵੇਂ ਮਤਲਬ?
ਮਾਰਿਆ ਤਾਂ ਗਲ ਘੋਟ ਕੇ ਮਾਰਿਆ ਹੋਇਆ ਜੀ, ਜਿਹੜੀ ਚੀਜ਼ ਆਪਾਂ ਨੂੰ ਦਿਖੀ ਹੈ। ਫਿਰ ਉਹਨੂੰ ਫਾਹੇ ਦਿੱਤਾ, ਕੀ ਦਿੱਤਾ, ਇਹ ਚੀਜ਼ਾਂ ਸਾਨੂੰ ਕੁਛ ਨਹੀਂ ਦੱਸਿਆ ਉਹਨੇ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਤਾਂ ਇਹ ਹੈ ਇਨਸਾਫ ਮਿਲੇ ਸਾਨੂੰ ਤੇ ਜੀ ਬਸ।
मेरे दहेज के ऊपर मेरी बेटी मार दी उनने,
ਕਿਹਨਾਂ ਨੇ ਮਾਰੀ ਹੈ?
मेजर सिंह ने। ये सारे परिवार ने रल के ही मारी है। दहेज के ऊपर कलेश, जद की ब्याह है, साल होया ब्याह होया है, कलेश रब दा 10 दिन बाद ही कलेश करवे लगो। दहेज मांगना मैंने, फोन मांगना, मोटरसाइकिल मांगनी, पीसा मांगनी, सगन स्कीम के पीसा भी रख लिए मैंने। बस यही रोले में मेरी बेटी खपा दी। अब ब्याह नू 1 साल जनवरी, 1 जनवरी ਦਾ ਸੀ, ਹੁਣ ਜਨਵਰੀ ਨੂੰ ਲਾ ਕੇ ਦੇ 3 ਮਹੀਨੇ ਉੱਪਰ ਹੋ ਗਏ ਨੇ ਬਸ।
ਕਿੰਨੇ ਸਾਲ ਹੋ ਗਏ ਵਿਆਹ ਨੂੰ? ਬੱਚਾ ਵੀ ਹੈ ਕੋਈ?
ਹਾਂ, 2-2.5 ਮਹੀਨੇ ਦਾ ਬੱਚਾ, 3 ਮਹੀਨੇ ਦਾ।
ਤੁਹਾਡਾ ਜਵਾਈ ਕੀ ਕੰਮ ਕਰਦਾ ਸੀ ਜਿਹੜਾ?
ਫਲੈਕਸ ਦਾ ਜੀ, ਫਲੈਕਸ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਹਾਂਜੀ।
ਤੁਹਾਨੂੰ ਕਦੋਂ ਪਤਾ ਚੱਲਿਆ ਮਰ ਗਈ ਉਹਨੇ ਤੇ?
ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੀ ਕੁੜੀ ਮਾਰਤੀ, ਤੁਸੀਂ ਆ ਜਾਓ ਇੱਥੇ।
ਪਹਿਲਾਂ ਵੀ ਕਦੇ ਐਵੇਂ ਕੁੱਟ ਮਾਰ ਕੁੱਟ ਮਾਰ?
ਪਹਿਲਾਂ ਮਾਰਦਾ ਸੀ, ਛੇੜਦਾ ਸੀ, ਅਸੀਂ ਘਰੇ ਲੈ ਜਾਂਦੇ ਸੀ, ਫੇਰ ਮਾਰਦਾ ਸੀ, ਛੇੜਦਾ ਸੀ, ਫੇਰ ਅਸੀਂ ਘਰੇ ਲੈ ਜਾਂਦੇ, ਬਸ ਰਾਜ ਹੀ ਰਿਸ਼ਤੇ ਨਾਲ ਫੇਰ ਲਿਆਂਦਾ ਸੀ, ਪੈਰਾਂ ਫੜਦਾ, ਗਿੜਗੜਾਉਂਦਾ, ਸਾਰਾ ਕੁਛ ਕਰਦਾ, ਫੇਰ ਅਸੀਂ ਭੇਜਦੇ ਸੀ। ਫੇਰ ਸਾਨੂੰ ਡਰਾਬੇ ਦਿੰਦਾ ਸੀ, ਮੈਂ ਮਰ ਜਾਵਾਂਗਾ, ਇਹਨੂੰ ਮਾਰ ਦਾਂਗਾ, ਕੁੜੀ ਦੇ ਜਵਾਕ ਹੋਣਾ ਸੀ ਹੋਣ ਵਾਲਾ ਸੀ, ਤਾਂ ਕਰਕੇ ਅਸੀਂ ਫੇਰ ਚੁੱਪ ਕਰ ਦਿੰਦੇ ਸੀ। ਮੈਂ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੰਭਲ ਜੂਗਾ, ਸੰਭਲ ਜੂਗਾ। ਇਹਨੇ ਦਹੇਜ ਦੀ ਮੰਗ ਬੰਦ ਨਹੀਂ ਕੀਤੀ, ਕੁੜੀ ਮਾਰਤੀ ਸਾਡੀ ਦਹੇਜ ਦੇ ਉੱਤੇ ਨੇ, ਪਰ ਇਹਨੇ ਮੰਗ ਨਹੀਂ ਬੰਦ ਨਹੀਂ ਕੀਤੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ। ਜਿਵੇਂ ਮੇਰੀ ਕੁੜੀ ਮਾਰੀ, ਸਾਰੇ ਟੱਬਰ ਨੂੰ ਇੱਥੇ ਮੌਜੂਦਾ ਕਰੋ ਲਿਆ ਕੇ, ਸਾਰਾ ਪਰਿਵਾਰ ਵੱਲੋਂ ਉਹਦੇ ਸਾਰਿਆਂ ਨੂੰ ਇੱਥੇ ਲਾ ਕੇ ਉਹ ਕਰੋ, ਕਸਟਡੀ ਤੇ ਲਓ ਤੇ ਮੈਨੂੰ ਇਨਸਾਫ ਦਿਵਾਓ।
ਥਾਣਾ ਕਿਹੜਾ ਪੈਂਦਾ?
ਸਨੌਰ। ਕੱਲ੍ਹ ਦੇ ਅਸੀਂ ਫਿਰ ਰਹੇ ਨੇ, ਕੱਲ੍ਹ ਦੇ ਮੇਰੀ ਕੁੜੀਆਂ 2 ਵਜੇ ਦੀ ਕੁੜੀਆਂ ਅਸੀਂ ਚੁੱਕ ਕੇ ਲਿਆਈ ਹੋਈ ਹੈ। ਕੱਲ੍ਹ ਦੇ ਫਿਰ ਰਹੇ ਨੇ, ਕੱਲ੍ਹ ਦਾ ਸਾਨੂੰ ਕੋਈ ਕਾਰਵਾਈ ਕੁਛ ਨਹੀਂ ਹੋਈ, ਨਾ ਥਾਣੇਦਾਰ ਕਰਦੇ ਨਾ ਕੁਛ ਨਹੀਂ ਕਰਦੇ। ਕੱਲ੍ਹ ਦੇ ਅਸੀਂ ਐਂ ਪਰੇਸ਼ਾਨ ਹੋਏ ਫਿਰ ਰਹੇ ਨੇ।
ਇਸੇ ਅੰਗਰੇਜ਼ ਸਿੰਘ।
ਸਰ, ਪੂਰਾ ਕੀ ਮਾਮਲਾ ਹੈ ਜਿਹੜਾ ਕੁੜੀ ਦਾ?
ਇਹ ਜੋ ਸਾਨੂੰ ਕੱਲ ਟੈਲੀਫੋਨ ਆਇਆ ਸੀ ਉੱਥੋਂ ਪਿੰਡ ਸਰਕੜੇ ਫਾਰਮ ਤੋਂ ਤੇ ਐਂ ਕਰਕੇ ਲੇਡੀ ਜਿਹੜੀ ਉਹ ਸੀ ਮਾਰਤੀ ਹੈ। ਤੇ ਅਸੀਂ ਉੱਥੇ ਗਏ ਸੀ ਤੇ ਲਿਆ ਕੇ ਫਿਰ ਪਰਚਾ ਦਿੱਤਾ ਉਹਦੇ ਮੁੰਡੇ ਦੇ, ਉਹਦੇ ਘਰ ਦੇ ਖਿਲਾਫ, ਮੇਜਰ ਸਿੰਘ ਸਾਨਾ ਵਜ਼ੀਰ ਸਿੰਘ, ਦੋ ਉਹਦੀਆਂ ਭੈਣਾਂ, ਦੋ ਜੀਜੇ, ਇਹਨਾਂ ਦੇ ਮਤਲਬ ਖਿਲਾਫ ਅਸੀਂ FIR lodge ਕੀਤੀ।
ਸਰ, ਮੈਂ ਕੁੜੀ ਨੂੰ ਪਹਿਲਾਂ ਵੀ ਕੰਮ ਕਰਦਾ ਸੀ, ਕੋਈ ਐਕਟਿਵ ਦਾ ਹੈ?
ਹਾਂਜੀ, ਡੋਰੀ ਐਕਟ ਨਾਲ ਹੀ ਹੋਇਆ।
ਕਿਹੜੀ ਗੋਲੀ ਐਕਟ ਤਹਿਤ ਪਰਚਾ
ਹਾਂਜੀ, ਡੋਰੀ ਐਕਟ ਤਹਿਤ ਪਰਚਾ ਦਿੱਤਾ।
ਤੇ ਹਾਲੇ ਗ੍ਰਿਫਤਾਰੀ ਤਾਂ ਹੋਣੀ।